ਇਹ ਦੇ ਵੀ ਹਾਈਲਾਈਟ ਆ ਆ ਤਾਂ ਲੇਕੋ ਜੋ ਪਤਾ ਕਿ ਕਿਹੜੇ ਬੱਦਰੇ ਚ ਕਿਕੜੀ ਪੈਣੀ ਤੇ ਨਾ ਆਪਾਂ ਤੁਹੇ ਲੈ ਜਾਵਾਂਗੇ ਠੀਕ ਹੈ ਜੀ ਇਸ ਕੋ ਬੱਚਿਆਂ ਨੂੰ ਆਹ ਇਹ ਚਾਹਦੇ ਸੀ ਕਿਹਨੇ ਨਾ ਕਿਹਾ ਤੂੰ ਉਹ ਵੀ ਆ ਉਹੋਂ ਮੱਟੀ ਦੀ ਚੰਦਨ ਦੀ ਆ ਇਹਨਾਂ ਜੀ ਤੁਹਾਡਾ ਮੈਂ ਸਾਹ ਸਿੰਘ ਕਿਸਾਨ ਆਗੂ ਪਿੰਡ ਸਭਰਾ ਇਹ ਕੀ ਗੱਲਬਾਤ ਹੋਈ ਆ ਜੋ ਇਹ ਖੰਭਾ ਵੀ ਡਿੱਗਾ ਹੋਇਆ ਹੋ ਤੇ 10 ਮਿੰਟਾਂ ਇਹ ਕੋਈ ਤੜਕੇ 4 ਵਜੇ ਟਰੱਕ ਆਇਆ ਕੇਵਲਾ ਨੀਵੀਆਂ ਸੀ ਬੜੀ ਬਰਾਖਿਆ ਪਛਾਛਣ ਨੂੰ ਨੀਵੀਆਂ ਦਾ ਟਰੱਕ ਤੇ ਮਾਲ ਉਹ ਵਿੱਚ ਵਜਾ ਤੇ ਖੰਭਾ ਹੀ ਤੋੜ ਗਿਆ ਸਵੇਰ ਦਾ ਬਿਜਲੀ ਬੋਰਡ ਨੂੰ ਜਾਣੂ ਕਰਾਇਆ ਹੁਣ 2 ਦਾ ਟਾਈਮ ਹੋ ਗਿਆ ਵਾ ਘੱਟੋ ਘੱਟ 1.5-2 ਦਾ ਆ ਵੇ ਲੋ ਬੱਟੀ ਲੈਣਾ 11000 ਰਪਏ ਦੀ ਚੱਲਣ ਢਈ ਆ ਤੇ ਆਪਾਂ ਪਾਸੇ ਨਿਗਾਹ ਮਾਰੋ ਆ ਗੱਡੀਆਂ ਖਲੋਤੀਆਂ ਜੇ ਕੋਲਾ ਕੋਈ ਹਾਸਾ ਵਾਪਰ ਕੇ ਪਿੰਡ ਚ ਇਹਦਾ ਜ਼ਿੰਮੇਵਾਰ ਕੌਣ ਆ ਜੇ ਹਾਸਾ ਵਾਪਰ ਕੇ ਇਹਦਾ ਜ਼ਿੰਮੇਵਾਰ ਕੌਣ ਆ ਇੰਦਰ 11000 ਬੋਲਟ ਇੰਦਰ ਅਲਟੀ ਵਿੱਚ ਪਈ ਆਵੇ ਸ਼ਵੇਰ ਦੀ 4 ਵਜੇ 6 ਵਜੇ ਦਾ ਪੀਲੀਪੁਰ ਨੂੰ ਦੱਸਿਆ ਮੁੜਕਿਆਂ ਦੇ ਲੋਕ ਰੌਲਾ ਪਾਉਂਦੇ ਆ ਤਾਰਾਂ ਨੀਂੀਆਂ ਇਹ ਕੀ ਬੰਦਿਆ ਅੱਗੇ ਸਾਡੇ ਨੌਜਵਾਨ ਮੁੰਡਾ ਸਾਡੇ ਪਿੰਡ ਦਾ ਮੇイビー ਸਿੱਖ ਭਾਈ ਚਾਰੇ ਦਾ ਲੜਕਾ ਸੀ ਦੋ ਪਰਿਵਾਰਾਂ ਦਾ ਇੱਕ ਬੱਚਾ ਸਿਰਫ ਬਿਜਲੀ ਬੋਰ ਦੀ ਐਸ ਨਲਾਇਕੀ ਦੇ ਨਾਲ ਉਹਦੀ ਮੌਤ ਹੋ ਗਈ ਆ ਉਹ ਦੋ ਘਰ ਹੱਥ ਜੋੜ ਕੇ ਬੈਠੇ ਹੱਤ ਤੋਗੇ ਤੇ ਸਵੇਰ ਦੀ ਪੱਟੀ ਵਾਲਾ ਮੇਨ ਰੋਡ ਤੇ ਪ੍ਰਸ਼ਾਸਨ ਨੂੰ ਥੱਲੇ ਅਧਿਕਾਰੀਆਂ ਨੂੰ ਜਈ ਸਾਹਿਬ ਨੂੰ ਸਾਰੇ ਨੂੰ ਜਾਣੂ ਕਰਵਾਇਆ ਪਰ ਕੋਈ ਆ ਦੇ ਤੱਕ ਨਹੀਂ ਆਇਆ 2 ਵਜੇ ਦਾ ਸਵੇਰ ਤੋਂ ਅਸੀਂ ਕਬਲੇ ਨੂੰ ਇੱਥੇ ਛੜਕੇ ਤੇ ਖਲੋਤੇ ਆ 11000 ਵੋਲਟ ਜਿਹੜੀ ਉਹ ਚੱਲਣ ਈ ਆ ਇਹਦੀਆਂ ਜਿਹੜੀਆਂ ਤਾਰਾਂ ਅਸੀਂ ਵਰਤੀਆਂ ਵਾ ਪਰ ਜੇ ਕੋਈ ਘਟਨਾ ਵਾਪਰ ਜੇ ਕੱਲਾ-ਕੱਲਾ ਲੋਕਾਂ ਦਾ ਬੱਚਾ ਵਾ ਤਾਂ ਮੇਨ ਛੜਕਾ ਪਰਿਵਾਰਾਂ ਦਾ ਜਿਹਦਾ ਨੁਕਸਾਨ ਹੋ ਗਿਆ ਉਹਨੇ ਹੰਮ ਮਰ ਗਏ ਜੱਗ ਪਰ ਲੋ ਜਿਹਦਾ ਬੱਚਾ ਮਰ ਗਿਆ ਜਾਂ ਕੇ ਇਹਦਾ ਬਾਪ ਚਲੇ ਗਿਆ ਉਹਦਾ ਕੀ ਹਾਲ ਹੋ ਇਹ ਵੇਖੋ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਕਿਹੋ ਜੀਆਂ 40 ਸਾਲ ਤੋਂ ਉਹ ਤਾਰਾਂ ਨੀਵੀਆਂ ਤਾਰਾਂ ਟੁੱਟੇ ਖੰਭੇ ਧੋਰੀ ਮੇਰਾ ਗੱਡੇ ਤੇ ਨੀਵੇਂ ਹੋਣ ਕਰਕੇ ਇਹ ਜਿਹੜੇ ਆਸੇ ਵਾਪਰਨਦੇ ਆ ਹੁਣ ਕੀ ਮੰਗ ਕਰਨੀ ਜਾਓਗੇ ਮੰਗੇ ਕਰਨੀ ਚਾਹਜਾ ਪ੍ਰਸ਼ਾਸਨ ਕੋਈ ਧਿਆਨ ਚ ਲਿਆਵੇ ਖੰਭੇ ਉੱਚੇ ਗੱਡੇ ਕੇਵਲਾ ਬੰਨੀਆਂ ਜਾਣ 32 ਸਾਰਾ ਏਰੀਆ ਬੰਦ ਦਾ ਮੁੜਕਿਆਂ ਦੀ ਆਇ ਕਿਸਾਨ ਆ ਜਿਹੜੇ ਤੇ ਰੋਲਾ ਪਾਉਂਦੇ ਆ ਆ ਤੁਸੀਂ ਤੁਹਾਨੂੰ ਵਿਖਾਤਾ ਆ ਜਾਂ ਨੂੰ ਵੀ ਵੇਖ ਲਿਆ ਤੁਸੀਂ ਇਹਨਾਂ ਕੋ ਕਹਿੰਦਾ ਤੁਹਾਡਾ ਧੰਨਵਾਦ ਆ ਪਾਸਤਰ ਕਰ ਭਾਈ ਚਰੇ ਦਾ ਜਿੰਨਾ ਤੁਸੀਂ ਸਾਡੀ ਜਾਣ ਕੇ ਖਬਰ ਲਈ ਵਾਗਰਜੀ ਦਾ ਕਾਲਸਾ ਵਾਗਰਜੀ ਜੀ ਨਾਲ ਤੁਹਾਡਾ ਹਾਂਜੀ ਮੈਂ ਅਮਰਿੰਦਰ ਸਿੰਘ ਸੰਧੋਰੀਆ ਜੀ ਇਹ ਕੀ ਚੱਕਰ ਹੋਇਆ ਵਾ ਜੋ ਇਹ ਤਾ ਡਿੱ ਗਿਆ ਤੇ ਖੰਭਾ ਡਿੱ ਗਿਆ ਇਹ ਜੀ ਸਵੇਰੇ ਤੜਕੇ 4 ਵਜੇ ਟਰੱਕ ਵਾਲਾ ਮਤਲਬ ਤੋੜ ਗਿਆ ਤਾਰਾਂ ਤੇ ਅਸੀਂ ਉਦੋਂ ਦਾ ਹੀ ਪ੍ਰਸ਼ਾਸਨ ਨੂੰ ਫੋਨ ਕੀਤਾ ਵਾ ਇਹ ਮੇਨ ਰਾਹ ਵਾ ਆ ਵੇਖੋ ਤਾਰਾਂ ਤੁਸੀਂ ਵੇਖ ਲਓ ਵੀ ਵਿੱਚ ਡਿੱ ਗਿਆ ਵਾ ਤੇ ਹਾਲੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ 1 2 ਦਾ ਟਾਈਮ ਹੋਣ ਦਿਆ ਵਾ ਹਣ ਜੀ ਤੇ ਜੇ ਕਿਹੇ ਮਤਲਬ ਕੋਈ ਬੱਤੀ ਨਾ ਲੱਗ ਗਿਆ ਫੇਰ ਇਹਨਾਂ ਅੱਖਣਾ ਜੀ ਮਾੜੀ ਹੋ ਗਈ ਆ ਤੇ ਮਾੜੀ ਤੇ ਆਪੇ ਹੀ ਹੋਣੀ ਆ ਜਦੋਂ ਤਾਰਾਂ ਵਿੱਚ ਡਿੱਗੀਆਂ ਰਾਹ ਦੇ ਜੀ ਇਹ ਮੇਨ ਰਾਹ ਵਾ ਸਾਰਾ ਹੁਣ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ ਮੰਗ ਇਹੋ ਕਰਦੇ ਆ ਜੀ ਆ ਮਤਲਬ ਤਾਰਾਂ ਨਵੀਆਂ ਪਾਈਆਂ ਜਾਣ ਤੇ ਆ ਜਿਹੜੀਆਂ ਟੁੱਟੀਆਂ ਵੇ ਸਹੀ ਕੀਤੀਆਂ ਜਾਣ ਮੇਰਾ ਨਾ ਬਿੱਟੂਈ ਇਹ ਕੀ ਕੀ ਚੱਕਰ ਹੋਇਆ ਵਾ ਜਿਹੜੇ ਤਾਰਾਂ ਟੁੱਟ ਗਈਆਂ ਵਾ ਤੇ ਖੰਭਾ ਡਿੱਗ ਗਿਆ ਇਹ ਵਿਧੀ ਤੜਕੇ ਇੱਥੇ ਟਰੱਕ ਲੰਘਿਆ ਵਾ ਉਹਦੇ ਨਾਲ ਹੀ ਦਸਨ ਮੁਤਾਬਕ ਵੀ ਤਾਰਾਂ ਅੜ ਗਈਆਂ ਵਾ ਤੇ ਡੇਪੀਆਂ ਥੱਲੇ ਤੇ ਡਿੱਗੀਆਂ ਸਵੇਰ ਦਿਆਂ ਵਾ ਪਰ ਅਸੀਂ ਕੀਤੀ ਇੱਥੋਂ ਆਏ ਸੀ ਜਿਹੜੇ ਵੀ ਕੋਈ ਬਿਜਲੀ ਆ ਰਿਹਾ ਕੱਲਿਆ ਕੋ ਪ੍ਰਾਈਵੇਟ ਜਾਂ ਕਿਤਰਾ ਬੰਦੇ ਉਹ ਵੀ ਉਹ ਕੇ ਮੁਰਗਾ ਕੋਈ ਅਜੇ ਤੱਕ ਸਹੀ ਨਹੀਂ ਕੀਤਾ ਹੈ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੰਗ ਇਹ ਹੈ ਵੀ ਇਹਨਾਂ ਨੂੰ ਸਹੀ ਕਰਕੇ ਜੇਨੂੰ ਚਲਾਇਆ ਜਾਵੇ ਕੋਈ ਨੁਕਸਾਨ ਹੋ ਸਕਦਾ ਕਿਸ ਦਾ ਹੈ ਸਿਆਹੀ ਵੀ ਮੈਂ ਕਦੇ ਕੰਮ ਗਿਆ ਤੇ ਉਹਨਾਂ ਦੇ ਮੈ ਬਣਾਉਣਾ ਰਿਪੇਅਰ ਕਰਨ ਦਾ ਹੈ ਜੇ ਕਿਵਲ ਸੜੀ ਹੋਊਗੀ ਤੇ ਨਵੀਂ ਪੈ ਜੂਗੀ ਬਸ